ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਚੌਥੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਤਿੰਨ ਭਾਗਾਂ ਵਿੱਚੋਂ ਜਿੰਨੀਆਂ ਵੀ ਸਾਖੀਆਂ ਪੜ੍ਹੀਆਂ ਗਈਆਂ ਹਨ, ਉਹਨਾਂ ਨੂੰ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਅੱਜ ਦੀ ਸਾਖੀ ਸ਼ੁਰੂ ਕਰਦੇ ਹਾਂ। ਸੰਤ ਬਾਬਾ ਵਧਾਵਾ ਸਿੰਘ ਜੀ ਨੇ ਪਹਿਲੀ ਵਾਰ ਬਾਬਾ ਜੀ ਦੇ ਦਰਸ਼ਨ ਕਰਨ ਆਉਣਾ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਭੁੱਚੋ ਕਲਾਂ ਤੋਂ ਤਿੰਨ ਕੁ ਮੀਲ ਦੇ ਫਾਸਲੇ ਨਾਲ ਰੇਲ ਪਟੜੀ ਪਟਿਆਲੇ ਨੇੜੇ ਸਥਿਤ ਪਿੰਡ ਲਹਿਰੇ ਖਾਨੇ ਹੈ। ਉਂਝ ਤਾਂ ਨੇੜੇ ਨੇੜੇ ਪੰਜ ਲਹਿਰੇ ਹਨ, ਪਰ ਲਹਿਰੇ ਖਾਨੇ ਦੇ ਮਹਾਂਪੁਰਖਾਂ ਦੇ ਇਤਿਹਾਸ ਨਾਲ ਖਾਸ ਸੰਬੰਧ ਹੈ। ਇੱਥੇ ਪੁਰਾਣਾ ਡੇਰਾ ਹੈ ਜਿੱਥੇ ਸੰਤ ਕਾਬਲ ਸਿੰਘ ਜੀ ਰਹਿੰਦੇ ਸਨ। ਨਿਰਮਲੇ ਸਾਧੂਆਂ ਦਾ ਅਸਥਾਨ ਹੋਣ ਕਰਕੇ ਸੰਤ ਬਾਬਾ ਵਧਾਵਾ ਸਿੰਘ ਜੀ ਵੀ ਇੱਥੇ ਵਿਰਾਜਮਾਨ ਸਨ। ਆਪ ਜੀ ਦਾ ਜਨਮ ਪਿੰਡ ਜਖੇਪਲ ਹਰਿਆਣੇ ਵਿਖੇ ਹੋਇਆ। ਆਪ ਬਚਪਨ ਵਿੱਚ ਆਪਣੀ ਭੂਆ ਜੀ ਕੋਲ ਪਿੰਡ ਲਹਿਰੇ ਖਾਨੇ ਰਹਿਣ ਲੱਗੇ। ਡੇਰੇ ਦੇ ਮਹਾਤਮਾ ਨਾਲ ਆਪ ਜੀ ਦਾ ਬਹੁਤ ਪਿਆਰ ਹੋ ਗਿਆ ਤੇ ਵਿਦਿਆ ਵੀ ਪ੍ਰਾਪਤ ਹੋ ਗਈ। ਵਿਦਿਆ ਪੜ੍ਹਨੀ ਅਤੇ ਲਿਖਣੀ ਆਪ ਜੀ ਦੀ ਰੂਹ ਦੀ ਖੁਰਾਕ ਬਣ ਗਈ। ਆਪ ਨੇ ਲਿਖਣ ਵਿੱਚ ਇਤਨੀ ਨਿਪੁੰਨਤਾ ਹਾਸਲ ਕਰ ਲਈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਅਤੇ ਪੋਥੀਆਂ ਹੱਥ ਨਾਲ ਲਿਖਦੇ ਸਨ। ਲਹਿਰੇ ਖਾਨੇ ਬਾਬਾ ਵਧਾਵਾ ਸਿੰਘ ਜੀ ਦੇ ਹੱਥ ਲਿਖਤ ਸਰੂਪ ਹੁਣ ਵੀ ਮੌਜੂਦ ਹਨ। ਸਰਦਾਰ ਗੁਰਦਿੱਤ ਸਿੰਘ ਸੇਮੇ ਵਾਲਾ ਬਾਬਾ ਜੀ ਦੇ ਦਰਸ਼ਨਾਂ ਲਈ ਆਇਆ। ਸੁੱਖ ਸਾਂਦ ਪੁੱਛਣ ਉਪਰੰਤ ਬਾਬਾ ਜੀ ਨੇ ਹੁਕਮ ਕੀਤਾ, ਗੁਰਦਿੱਤ ਸਿੰਘ, ਸਾਡਾ ਗੁਟਕਾ ਬਿਰਧ ਹੋ ਗਿਆ ਹੈ, ਇਸ ਲਈ ਪੰਜ ਗ੍ਰੰਥੀ ਪੋਥੀ ਲਿਆ ਕੇ ਦੇਵੀਂ। ਗੁਰਦਿੱਤ ਸਿੰਘ ਨੇ ਬੇਨਤੀ ਕੀਤੀ, ਹਜ਼ੂਰ, ਗੁਟਕਾ ਕਿੱਥੋਂ ਲੈ ਕੇ ਆਉਣਾ ਹੈ? ਹੁਕਮ ਹੋਇਆ, ਲਹਿਰੇ ਖਾਨੇ ਸੰਤ ਬਾਬਾ ਵਧਾਵਾ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਹੱਥ ਨਾਲ ਲਿਖਦੇ ਹਨ। ਉਹਨਾਂ ਨੇ ਇੱਕ ਗੁਟਕਾ ਲਿਖਿਆ ਹੈ ਅਤੇ ਪ੍ਰਣ ਕੀਤਾ ਹੈ, ਜੋ ਇਸ ਨੂੰ ਮੰਗ ਕੇ ਲਵੇਗਾ ਉਸ ਨੂੰ ਇਹ ਪੋਥੀ ਦੇਵਾਂਗਾ। ਗੁਰਦਿੱਤ ਸਿੰਘ ਨੇ ਲਹਿਰੇ ਖਾਨੇ ਜਾਣ ਲਈ ਆਗਿਆ ਲਈ ਤਾਂ ਹਜ਼ੂਰ ਨੇ ਪੰਜ ਰੁਪਏ ਵੀ ਦੇ ਦਿੱਤੇ ਤੇ ਬਚਨ ਕੀਤਾ, ਉਹਨਾਂ ਮਹਾਂਪੁਰਖਾਂ ਨੂੰ ਦੇ ਆਵੀਂ। ਗੁਰਦਿੱਤ ਸਿੰਘ ਲਹਿਰੇ ਖਾਨੇ ਪਹੁੰਚ ਗਿਆ। ਡੇਰੇ ਦੀ ਪੁੱਛ ਪੜਤਾਲ ਕਰਕੇ ਸੰਤ ਬਾਬਾ ਵਧਾਵਾ ਸਿੰਘ ਜੀ ਨੂੰ ਜਾ ਨਮਸਕਾਰ ਕੀਤੀ। ਨਿਮਰਤਾ ਨਾਲ ਪੰਜ ਗ੍ਰੰਥੀ ਪੋਥੀ ਦੀ ਮੰਗ ਕਰ ਦਿੱਤੀ।
ਸੰਤ ਬਾਬਾ ਵਧਾਵਾ ਸਿੰਘ ਜੀ ਨੇ ਦੌਲਤ ਖਾਨਾ ਅਤੇ ਗੁਟਕਾ ਮੰਗਣ ਦਾ ਵੇਰਵਾ ਪੁੱਛਿਆ। ਗੁਰਦਿੱਤ ਸਿੰਘ ਨੇ ਸਾਰੀ ਵਿਥਿਆ ਸੁਣਾ ਦਿੱਤੀ ਅਤੇ ਪੰਜ ਰੁਪਏ ਵੀ ਅੱਗੇ ਰੱਖ ਦਿੱਤੇ। ਸੰਤਾਂ ਨੂੰ ਜਿਸ ਘੜੀ ਦਾ ਇੰਤਜ਼ਾਰ ਸੀ, ਉਹ ਆ ਗਈ ਸੀ। ਜ਼ਿੰਦਗੀ ਕੀ ਰੇਲ ਮੇਂ ਹਰ ਕੋਈ ਸਵਾਰ ਹੈ, ਸਭ ਕੋ ਆਪਣੀ ਆਪਣੀ ਮੰਜ਼ਿਲ ਕਾ ਇੰਤਜ਼ਾਰ ਹੈ। ਅੱਜ ਉਹ ਮੰਜ਼ਿਲ ਪਾ ਲਈ ਸੀ। ਹਰ ਇਨਸਾਨ ਆਪਣੀ ਕੀਤੀ ਹੋਈ ਮਿਹਨਤ ਦਾ ਫਲ ਪਾ ਕੇ ਪ੍ਰਸੰਨ ਹੁੰਦਾ ਹੈ। ਖੁਸ਼ੀ ਵਿੱਚ ਮਨ ਝੂਮਦਾ ਹੈ। ਰੋਮ ਰੋਮ ਵਿੱਚ, ਖੂਨ ਦੇ ਕਤਰੇ ਕਤਰੇ ਵਿੱਚ ਪ੍ਰਸੰਨਤਾ ਦੇ ਚਿੰਨ੍ਹ ਦਿਖਾਈ ਦਿੰਦੇ ਹਨ। ਇਹੀ ਅਵਸਥਾ ਸੰਤ ਬਾਬਾ ਵਧਾਵਾ ਸਿੰਘ ਜੀ ਦੀ ਹੋ ਗਈ। ਇੰਤਜ਼ਾਰ ਅੱਜ ਹਕੀਕਤ ਵਿੱਚ ਬਦਲ ਗਿਆ। ਮਨ ਦੀ ਇੱਛਾ ਪੂਰੀ ਹੋ ਗਈ, ਕਿਉਂਕਿ ਗੁਟਕਾ ਮਹਾਂਪੁਰਖਾਂ ਨੇ ਆਪ ਮੰਗਿਆ ਸੀ। ਛੇਤੀ ਨਾਲ ਗੁਟਕਾ ਲਿਆ ਕੇ ਆਦਰ ਸਹਿਤ ਗੁਰਦਿੱਤ ਸਿੰਘ ਨੂੰ ਦੇ ਦਿੱਤਾ ਅਤੇ ਪੰਜ ਰੁਪਏ ਵੀ ਵਾਪਸ ਲੈ ਜਾਣ ਲਈ ਕਹਿ ਦਿੱਤਾ। ਗੁਰਦਿੱਤ ਸਿੰਘ ਨੇ ਪੋਥੀ ਅਤੇ ਪੰਜ ਰੁਪਏ ਲਿਆ ਕੇ ਬਾਬਾ ਜੀ ਅੱਗੇ ਰੱਖ ਦਿੱਤੇ। ਹਜ਼ੂਰ ਨੇ ਪੈਸੇ ਦੇਖ ਕੇ ਹੁਕਮ ਕੀਤਾ ਕਿ ਪੈਸੇ ਹੁਣੇ ਹੀ ਦੇ ਕੇ ਆ। ਜੇ ਪੈਸੇ ਲੈਣ ਤੋਂ ਇਨਕਾਰ ਕਰਨ ਤਾਂ ਰੱਖ ਕੇ ਵਾਪਸ ਆ ਜਾਵੀਂ ਅਤੇ ਕਹਿਣਾ ਕਿ ਜੇ ਮੋੜਨੇ ਹਨ ਤਾਂ ਆਪ ਆ ਕੇ ਮੋੜ ਦੇਣ। ਗੁਰਦਿੱਤ ਸਿੰਘ ਫਿਰ ਪੈਸੇ ਲੈ ਕੇ ਗਿਆ ਅਤੇ ਜਾ ਵਿਥਿਆ ਸੁਣਾਈ। ਕੁਝ ਦੇਰ ਬਾਅਦ ਗੁਰਦਿੱਤ ਸਿੰਘ ਬਾਬਾ ਜੀ ਕੋਲ ਵਾਪਸ ਪਹੁੰਚ ਗਿਆ। ਪਿੰਡ ਸੇਮੇ ਜਾਣ ਦੀ ਆਗਿਆ ਮਿਲਣ ਤੇ ਗੁਰਦਿੱਤ ਸਿੰਘ ਸੇਮੇ ਚਲਾ ਗਿਆ। ਸੰਤ ਬਾਬਾ ਵਧਾਵਾ ਸਿੰਘ ਜੀ ਕੁਝ ਸਮੇਂ ਬਾਅਦ ਹੀ ਆ ਪਹੁੰਚੇ। ਬਾਬਾ ਜੀ ਨੂੰ ਨਮਸਕਾਰ ਕਰਕੇ ਅੱਗੇ ਵਧੇ ਤਾਂ ਬਾਬਾ ਜੀ ਇਉਂ ਮਿਲੇ ਜਿਵੇਂ ਮੁੱਦਤਾਂ ਦੇ ਵਿਛੜੇ ਮਿਲਦੇ ਹਨ। ਫੁਰਮਾਨ ਹੈ, ਤੂੰ ਚਉ ਸੱਜਣ ਮੈਂਡਿਆ ਦੇਈ ਸਿਸ ਉਤਾਰ, ਨੈਣ ਮੁਹਿੰਜੇ ਤਰਸਦੇ ਕਦ ਪੱਸੀ ਦੀਦਾਰ। ਗ੍ਰਹਿਸਤੀ ਪੁਰਸ਼ ਮਿਲ ਕੇ ਕਬੀਲਦਾਰੀ ਦੇ ਸਮੁੰਦਰ ਵਿੱਚ ਗੋਤੇ ਖਾਂਦਾ ਹੈ, ਪਰ ਸੰਤ ਜਨ ਮਿਲਦੇ ਹਨ ਤਾਂ ਪਿਆਰ ਪ੍ਰਭੂ ਦੀ ਉਸਤਤੀ ਵਿਵਰਣ ਇੱਕ ਦੂਜੇ ਪ੍ਰਤੀ ਪੇਸ਼ ਕਰਦੇ ਹਨ। ਕੁਝ ਵਚਨ ਸੁਣਨ ਤੋਂ ਬਾਅਦ ਸੰਤ ਵਧਾਵਾ ਸਿੰਘ ਜੀ ਨੇ ਪੰਜ ਰੁਪਏ ਬਾਬਾ ਜੀ ਅੱਗੇ ਰੱਖ ਕੇ ਬੇਨਤੀ ਕੀਤੀ, ਹਜ਼ੂਰ, ਮੈਂ ਇਹ ਪੈਸੇ ਨਹੀਂ ਲੈਣੇ।
ਮੇਰੀ ਦਿਲੀ ਖਾਹਿਸ਼ ਪੂਰੀ ਹੋ ਗਈ ਹੈ। ਇਹ ਪੋਥੀ ਸਦਕਾ ਹੀ ਆਪ ਜੀ ਦੇ ਦਰਸ਼ਨ ਹੋਏ ਹਨ। ਇਹ ਹੀ ਮੇਰੀ ਪ੍ਰਤੀਬਿੰਬ ਸੀ। ਰਹਿਮਤ ਦੇ ਘਰ ਆ ਕੇ ਦਾਸ ਲਈ ਸੇਵਾ ਬਖਸ਼ੋ। ਬਾਬਾ ਜੀ ਨੇ ਬੇਨਤੀ ਸੁਣਨ ਉਪਰੰਤ ਬਚਨ ਕੀਤਾ, ਸੇਵਾ ਬਹੁਤ ਲੈਣੀ ਹੈ। ਇਹ ਪੰਜ ਰੁਪਏ ਵੀ ਲੈ ਜਾਓ ਅਤੇ ਸਾਡੀ ਮਾਤਾ ਨਿਮਿਤ ਸਧਾਰਨ ਪਾਠ ਕਰ ਦਿਆ ਕਰੋ। ਬਾਕੀ ਜੋ ਅਸੀਂ ਦੇਵਾਂਗੇ ਉਹ ਮੋੜਨਾ ਨਹੀਂ। ਇਹ ਬਚਨ ਸੁਣ ਕੇ ਸੰਤ ਬਾਬਾ ਵਧਾਵਾ ਸਿੰਘ ਜੀ ਨੇ ਹੱਥ ਜੋੜ ਕੇ ਸਤ ਬਚਨ ਜੀ ਕਿਹਾ, ਜਾਓ ਸ਼ੁੱਧ ਹੈ। ਬਾਬਾ ਜੀ ਪ੍ਰਸੰਨਤਾ ਦੇ ਘਰ ਆਏ। ਸੰਤ ਬਾਬਾ ਵਧਾਵਾ ਸਿੰਘ ਜੀ ਲਹਿਰੇ ਖਾਨੇ ਚਲੇ ਗਏ। ਸਧਾਰਨ ਪਾਠ ਸ਼ੁਰੂ ਕਰ ਦਿੱਤਾ। ਭੋਗ ਦਾ ਸਮਾਂ ਬਾਬਾ ਜੀ ਪਾਸ ਭੇਜ ਦਿੱਤਾ। ਇਹ ਪੋਥੀ ਸਦਕਾ ਹੀ ਆਪ ਜੀ ਦੇ ਦਰਸ਼ਨ ਹੋਏ ਹਨ। ਇਹ ਹੀ ਮੇਰੀ ਪ੍ਰਤੀਬਿੰਬ ਸੀ। ਰਹਿਮਤ ਦੇ ਘਰ ਆ ਕੇ ਦਾਸ ਲਈ ਸੇਵਾ ਬਖਸ਼ੋ। ਬਾਬਾ ਜੀ ਨੇ ਬੇਨਤੀ ਸੁਣਨ ਉਪਰੰਤ ਬਚਨ ਕੀਤਾ, ਸੇਵਾ ਬਹੁਤ ਲੈਣੀ ਹੈ। ਇਹ ਪੰਜ ਰੁਪਏ ਵੀ ਲੈ ਜਾਓ ਅਤੇ ਸਾਡੀ ਮਾਤਾ ਨਿਮਿਤ ਸਧਾਰਨ ਪਾਠ ਕਰ ਦਿਆ ਕਰੋ। ਬਾਕੀ ਜੋ ਅਸੀਂ ਦੇਵਾਂਗੇ ਉਹ ਮੋੜਨਾ ਨਹੀਂ। ਇਹ ਬਚਨ ਸੁਣ ਕੇ ਸੰਤ ਬਾਬਾ ਵਧਾਵਾ ਸਿੰਘ ਜੀ ਨੇ ਹੱਥ ਜੋੜ ਕੇ ਸਤ ਬਚਨ ਜੀ ਕਿਹਾ, ਜਾਓ ਸ਼ੁੱਧ ਹੈ। ਬਾਬਾ ਜੀ ਪ੍ਰਸੰਨਤਾ ਦੇ ਘਰ ਆਏ। ਸੰਤ ਬਾਬਾ ਵਧਾਵਾ ਸਿੰਘ ਜੀ ਲਹਿਰੇ ਖਾਨੇ ਚਲੇ ਗਏ। ਸਧਾਰਨ ਪਾਠ ਸ਼ੁਰੂ ਕਰ ਦਿੱਤਾ। ਭੋਗ ਦਾ ਸਮਾਂ ਬਾਬਾ ਜੀ ਪਾਸ ਭੇਜ ਦਿੱਤਾ। ਬਾਬਾ ਜੀ ਨੇ ਗਿਆਰਾਂ ਰੁਪਏ, ਇੱਕ ਸੇਰ ਖੰਡ, ਸੇਰ ਘਿਓ ਅਤੇ ਇੱਕ ਸੇਰ ਆਟਾ ਭੇਜ ਦਿੱਤਾ। ਇਸ ਤਰ੍ਹਾਂ ਪਾਠਾਂ ਦੀ ਮਰਿਆਦਾ ਚੱਲਦੀ ਰਹੀ। ਬਾਬਾ ਜੀ ਭੋਗ ਦੇ ਸਮੇਂ ਇਹ ਸਮੱਗਰੀ ਭੇਜਦੇ ਰਹੇ। ਪਹਿਲਾਂ ਇਹ ਸੇਵਾ ਭਾਈ ਗੁਰਦਿੱਤ ਸਿੰਘ ਜੀ ਸੇਮਾ ਪਿੰਡ ਵਾਲੇ, ਫਿਰ ਭਾਂਗੀ ਵਾਂਦਰ ਵਾਲੇ ਸਰਵਣ ਸਿੰਘ ਨਿਭਾਉਂਦੇ ਰਹੇ। ਕਦੇ-ਕਦੇ ਭਾਈ ਰਤਨ ਸਿੰਘ ਜੀ ਡਰੋਲੀ ਭਾਈ ਵਾਲੇ ਵੀ ਇਹ ਸੇਵਾ ਕਰਦੇ ਸਨ। ਇਸ ਜੁਗਤੀ ਨਾਲ ਬਾਬਾ ਜੀ ਸੰਤ ਬਾਬਾ ਵਧਾਵਾ ਸਿੰਘ ਜੀ ਦੀ ਮਨ ਭਾਵਨਾ ਪੂਰੀ ਕਰਦੇ ਰਹੇ। ਜਿਵੇਂ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਸੇ ਤੇ ਬਖਸ਼ਿਸ਼ ਕਰਨੀ ਤਾਂ ਮਰਦਾਨੇ ਨੂੰ ਹੀ ਅੱਗੇ ਕਰਦੇ ਸਨ।
ਮਰਦਾਨੇ ਨੂੰ ਭੁੱਖ ਲੱਗੀ, ਕੌਡੇ ਰਾਖਸ਼ ਦਾ ਉਧਾਰ ਹੋਇਆ। ਝੰਡੇ ਬਾਡੀ ਅਤੇ ਰਾਜਾ ਸੁਦਰਸੈਨ ਤੇ ਬਖਸ਼ਿਸ਼ ਹੋਈ। ਸਤਿਗੁਰ ਤੁਰੇ ਜਾ ਰਹੇ ਸਨ। ਪਿੱਛੇ ਵੱਲ ਝਾਤੀ ਪਾਈ ਤਾਂ ਮਰਦਾਨਾ ਉਦਾਸੀ ਦੀ ਗਹਿਰੀ ਸੋਚ ਵਿੱਚ ਡੁੱਬਿਆ ਆ ਰਿਹਾ ਸੀ। ਮਰਦਾਨਿਆ, ਚਿਹਰੇ ਤੇ ਉਦਾਸੀ ਦੀ ਕਿਰਨ ਦਿਖਾਈ ਦੇ ਰਹੀ ਹੈ। ਹਜੂਰ ਨੇ ਬਚਨ ਕੀਤਾ। ਪਾਤਸ਼ਾਹ, ਤੀਸਰਾ ਦਿਨ ਵੀ ਲੰਘ ਰਿਹਾ ਹੈ, ਭੋਜਨ ਤੋਂ ਬਿਨਾਂ ਸਰੀਰ ਨਿਢਾਲ ਹੋ ਰਿਹਾ ਹੈ। ਮਰਦਾਨੇ ਦਾ ਤਰਲਾ ਸੀ। ਮਰਦਾਨਿਆ, ਸਾਹਮਣੇ ਵਾਲੇ ਪਾਸੇ ਤੱਕ ਨਗਰ ਆ ਰਿਹਾ ਹੈ। ਇਸ ਨਗਰ ਵਿੱਚ ਤੈਨੂੰ ਅਨੇਕਾਂ ਤਰ੍ਹਾਂ ਦੇ ਭੋਜਨ ਮਿਲ ਜਾਣਗੇ। ਸਤਿਗੁਰੂ, ਆਪਣੇ ਕੋਲ ਪੈਸਾ ਕੋਈ ਨਹੀਂ, ਨਗਰ ਵਿੱਚ ਜਾਣ ਪਛਾਣ ਨਹੀਂ, ਪਦਾਰਥ ਕਿਸ ਤਰ੍ਹਾਂ ਮਿਲਣਗੇ? ਮਰਦਾਨੇ ਪੁੱਛ ਹੀ ਲਿਆ। ਹਜ਼ੂਰ ਨੇ ਆਪਣੇ ਚਰਨਾਂ ਨਾਲ ਮਿੱਟੀ ਪਾਸੇ ਕੀਤੀ ਤਾਂ ਹੇਠਾਂ ਇੱਕ ਲਾਲ ਮਿਲ ਗਿਆ, ਜਿਸ ਦੀ ਅਨੋਖੀ ਚਮਕ ਸੀ। ਮਰਦਾਨਿਆ, ਇਸ ਨੂੰ ਚੁੱਕ ਲੈ, ਬਚਨ ਹੋਇਆ। ਮਰਦਾਨੇ ਨੇ ਚੁੱਕ ਕੇ ਪੱਲੇ ਨਾਲ ਬੰਨ੍ਹ ਲਿਆ। ਨਗਰ ਦੇ ਨੇੜੇ ਪਹੁੰਚ ਕੇ ਬਾਹਰ ਆਸਣ ਲਾ ਲਿਆ। ਮਰਦਾਨਿਆ, ਇਹ ਲਾਲ ਤੂੰ ਵੇਚ ਕੇ ਰਾਸ਼ਨ ਲੈ ਆਉਣਾ, ਸਾਹਿਬ ਨੇ ਬਚਨ ਕੀਤਾ। ਮਰਦਾਨਾ ਨਗਰ ਦਾ ਚੱਕਰ ਲਾ ਕੇ ਛੇਤੀ ਹੀ ਪਰਤ ਆਇਆ। ਸਤਿਗੁਰੂ ਨੇ ਪੁੱਛਿਆ, ਛੇਤੀ ਮੁੜ ਆਇਆ ਹੈ? ਪਾਤਸ਼ਾਹ, ਪਹਿਲੇ ਦੁਕਾਨਦਾਰ ਕੋਲ ਗਿਆ, ਉਸ ਨੇ ਕਿਹਾ ਕਿ ਮੂਲੀ ਲੈ ਜਾ, ਇਹ ਮੇਰੇ ਕੰਮ ਦੀ ਚੀਜ਼ ਨਹੀਂ, ਮੈਂ ਇਸ ਕਰਕੇ ਲੈ ਰਿਹਾ ਹਾਂ ਕਿ ਬੱਚੇ ਖੇਡ ਕੇ ਮਨ ਪਰਚਾਵਾ ਕਰ ਲਿਆ ਕਰਨਗੇ। ਅਤੇ ਦੂਸਰੇ ਕੋਲ ਗਿਆ, ਉਸ ਨੇ ਥੋੜ੍ਹੀ ਜਿਹੀ ਮਠਿਆਈ ਲੈ ਜਾਣ ਲਈ ਕਿਹਾ। ਗਰੀਬ ਨਿਵਾਜ, ਮੈਂ ਇਸ ਨੂੰ ਕਿਸ ਦੇ ਕੋਲ ਵੇਚਣ ਲਈ ਜਾਵਾਂ, ਮੈਨੂੰ ਸੁਮੱਤ ਬਖਸ਼ੋ। ਲਾਲ ਦੀ ਕੀਮਤ ਜੌਹਰੀ ਹੀ ਪਾ ਸਕਦੇ ਹਨ, ਹੋਰ ਦੁਕਾਨਦਾਰ ਨੂੰ ਕੀ ਪਤਾ ਹੈ ਇਸ ਦੀ ਕਦਰ ਕੀਮਤ ਦਾ। ਮਰਦਾਨਿਆ, ਇਸ ਨੂੰ ਸਾਲਸ ਰਾਏ ਚੌਧਰੀ, ਜੋ ਇਸ ਨਗਰ ਦਾ ਵਾਸੀ ਹੈ, ਕੋਲ ਲੈ ਕੇ ਜਾ, ਸਤਿਗੁਰਾਂ ਨੇ ਬਚਨ ਕੀਤਾ। ਘਰ ਦੀ ਪੁੱਛਗਿੱਛ ਕਰਕੇ ਮਰਦਾਨਾ ਸਾਲਸ ਰਾਏ ਜੌਹਰੀ ਦੀ ਰਿਹਾਇਸ਼ ਤੇ ਪਹੁੰਚ ਗਿਆ। ਲਾਲ ਸਾਲਸ ਰਾਏ ਅੱਗੇ ਵਿਕਰੀ ਲਈ ਰੱਖ ਦਿੱਤਾ। ਜੌਹਰੀ ਨੇ ਨੀਝ ਲਾ ਕੇ ਤੱਕਿਆ ਤੇ ਨੌਕਰ ਪਾਸੋਂ ਅੰਦਰੋਂ ਇੱਕ ਸੌ ਰੁਪਏ ਮੰਗਵਾਏ। ਸੌ ਰੁਪਏ ਮਰਦਾਨੇ ਦੇ ਹੱਥ ਰੱਖ ਦਿੱਤੇ। ਮਰਦਾਨਾ ਬਹੁਤ ਖੁਸ਼ ਹੋਇਆ ਕਿ ਇਸ ਨਾਲ ਕਈ ਦਿਨ ਦਾ ਰਾਸ਼ਨ ਆ ਜਾਵੇਗਾ।
ਜੌਹਰੀ ਨੇ ਲਾਲ ਵੀ ਮੋੜ ਦਿੱਤਾ ਅਤੇ ਕਿਹਾ, ਮੈਂ ਇਹੋ ਜਿਹੇ ਲਾਲ ਦੇ ਦਰਸ਼ਨ ਆਪਣੀ ਹੁਣ ਤੱਕ ਦੀ ਆਯੂ ਵਿੱਚ ਪਹਿਲੇ ਕਦੇ ਨਹੀਂ ਕੀਤੇ। ਇਸ ਉੱਪਰ ਲਿਖਿਆ ਹੈ ਕਿ ਜੋ ਵੀ ਇਸ ਦੇ ਦਰਸ਼ਨ ਕਰੇ, ਉਹ ਇਸ ਦੀ ਸੌ ਰੁਪਏ ਦਰਸ਼ਨੀ ਭੇਟਾ ਦੇਵੇ। ਇਸ ਲਈ ਮੈਂ ਇਹ ਸੌ ਰੁਪਏ ਦਰਸ਼ਨੀ ਭੇਟਾ ਤੇ ਲਾਲ ਵੀ ਮੋੜ ਰਿਹਾ ਹਾਂ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਇਸ ਦੀ ਕੀਮਤ ਦੱਸ ਦਿਓ। ਮਰਦਾਨੇ ਨੇ ਕਿਹਾ ਕਿ ਮੈਂ ਤਾਂ ਵੇਚਣ ਦਾ ਅਧਿਕਾਰ ਨਹੀਂ ਰੱਖਦਾ, ਇਸ ਦੇ ਮਾਲਕ ਨਗਰ ਤੋਂ ਬਾਹਰ ਬੈਠੇ ਹਨ। ਮਰਦਾਨਾ ਲਾਲ ਅਤੇ ਸੌ ਰੁਪਏ ਲੈ ਕੇ ਸਤਿਗੁਰਾਂ ਪਾਸ ਪਹੁੰਚ ਗਿਆ। ਸਤਿਗੁਰਾਂ ਅੱਗੇ ਦੋਨੋਂ ਵਸਤਾਂ ਰੱਖ ਕੇ ਕਹਿਣ ਲੱਗਾ, ਸਤਿਗੁਰ, ਤੁਹਾਡੀ ਲੀਲਾ ਵਿਲੱਖਣ ਹੀ ਹੈ, ਅਸੀਂ ਇਸ ਦੀ ਪਰਖ ਨਹੀਂ ਕਰ ਸਕਦੇ। ਕੋਈ ਇਸ ਦਾ ਮੁੱਲ ਮੂਲੀ ਪਾਉਂਦਾ ਹੈ ਅਤੇ ਕੋਈ ਦਰਸ਼ਨ ਭੇਟਾ ਹੀ ਸੌ ਰੁਪਏ ਦੇ ਕੇ ਇਸ ਨੂੰ ਵਡਮੁੱਲਾ ਆਖਦਾ ਹੈ। ਜਿਵੇਂ ਜੌਹਰੀ ਨੇ ਇਸ ਦੀ ਪਰਖ ਕੀਤੀ ਹੈ, ਮੂਲੀ ਵਾਲਾ ਕੀ ਜਾਣੇ ਇਸ ਦੀ ਸਾਰ ਨੂੰ। ਇਸੇ ਤਰ੍ਹਾਂ ਜਿਸ ਨੇ ਪਰਮੇਸ਼ਵਰ ਨਾਲ ਪ੍ਰੇਮ ਪੀਂਘਾਂ ਪਾਈਆਂ ਹਨ, ਉਹ ਹੀ ਇਸ ਦੇ ਹੁਲਾਰੇ ਦੀ ਕੀਮਤ ਜਾਣ ਸਕਦਾ ਹੈ। ਕੁਰਾਹੀਆ ਕਦੇ ਰਸਤੇ ਦੀ ਭਾਲ ਨਹੀਂ ਕਰ ਸਕਦਾ ਅਤੇ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ। ਪਿਛਲੇ ਦਿਨ ਹੀ ਇਹ ਸ਼ਬਦ ਪੜ੍ਹਿਆ ਸੀ, ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ। ਸਤਿਗੁਰਾਂ ਨੇ ਬਚਨ ਸੁਣਾਇਆ, ਇਹ ਉਹੀ ਲਾਲ ਹੈ। ਮਰਦਾਨੇ ਨੇ ਕਿਹਾ, ਜੇ ਚਾਹੁੰਦੇ ਹੋ ਤਾਂ ਵੇਚ ਦਿੰਦੇ ਹਾਂ। ਸਤਿਗੁਰਾਂ ਨੇ ਕਿਹਾ, ਇਹ ਨਹੀਂ ਵੇਚਣਾ। ਮਰਦਾਨਾ ਸਤਿਗੁਰੂ ਦੇ ਬਚਨ ਸੁਣ ਕੇ ਰੁਪਏ ਮੋੜਨ ਲਈ ਸਾਲਸ ਰਾਏ ਦੇ ਘਰ ਪਹੁੰਚ ਗਿਆ। ਜੌਹਰੀ ਜੀ, ਅਸੀਂ ਇਹ ਲਾਲ ਨਹੀਂ ਵੇਚਣਾ, ਇਹ ਦਰਸ਼ਨ ਭੇਟਾ ਵੀ ਵਾਪਸ ਲੈ ਲਵੋ। ਸਾਲਸ ਰਾਏ ਦੇ ਨਾਂਹ ਕਰਨ ਦੇ ਬਾਵਜੂਦ ਵੀ ਮਰਦਾਨਾ ਰੁਪਏ ਰੱਖ ਕੇ ਸਤਿਗੁਰਾਂ ਪਾਸ ਪਹੁੰਚ ਗਿਆ। ਸਾਲਸ ਰਾਏ ਦੇ ਮਨ ਵਿੱਚ ਫੁਰਨਾ ਬਣਿਆ, ਇਹੋ ਜਿਹੇ ਲਾਲਾਂ ਦੇ ਮਾਲਕ ਦੇ ਦਰਸ਼ਨ ਕੀਤੇ ਜਾਣ। ਸ਼ਾਮ ਦਾ ਸਮਾਂ ਸੀ। ਜੌਹਰੀ ਨੇ ਪ੍ਰਸ਼ਾਦ ਤਿਆਰ ਕਰਵਾਇਆ। ਨੌਕਰ ਨੂੰ ਨਾਲ ਲੈ ਪ੍ਰਸ਼ਾਦ ਪਰੋਸ ਕੇ ਨਗਰ ਤੋਂ ਬਾਹਰ ਸਤਿਗੁਰਾਂ ਦੀ ਤਲਾਸ਼ ਵਿੱਚ ਆ ਗਿਆ। ਆਸਣ ਉੱਤੇ ਨਜ਼ਰ ਪੈਣ ਤੇ ਕੋਲ ਆ ਪਹੁੰਚਿਆ। ਨਮਸਕਾਰ ਕੀਤੀ। ਸਤਿਗੁਰਾਂ ਦੇ ਬਚਨ ਸੁਣੇ, ਮਨ ਨੂੰ ਸ਼ਾਂਤੀ ਮਹਿਸੂਸ ਹੋਈ। ਸਾਲਸ ਰਾਏ ਅਤੇ ਅਧਰਕਾ ਉਸ ਦਾ ਨੌਕਰ ਦੋਨੋਂ ਹੀ ਧਰਮ ਪਦਵੀ ਨੂੰ ਪ੍ਰਾਪਤ ਹੋਏ। ਸਾਲਸ ਰਾਏ ਨੂੰ ਸਤਿਗੁਰਾਂ ਨੇ ਮੰਜੀ ਬਖਸ਼ੀ। ਜੌਹਰੀ ਨੂੰ ਹੁਕਮ ਹੋਇਆ, ਆਪਣੇ ਨੌਕਰ ਨੂੰ ਮੱਥਾ ਟੇਕ। ਉਸ ਨੇ ਤੁਰੰਤ ਚਰਨਾਂ ਤੇ ਸਿਰ ਰੱਖ ਦਿੱਤਾ।
ਸਤਿਗੁਰੂ ਨੇ ਆਪਣੇ ਤਨ ਦਾ ਕੱਪੜਾ ਸਾਲਸ ਰਾਏ ਦੇ ਸਿਰ ਤੇ ਬੰਨ੍ਹ ਦਿੱਤਾ। ਇਹ ਬਚਨ ਭਾਈ ਰਤਨ ਸਿੰਘ ਜੀ ਡਰੌਲੀ ਭਾਈ ਤੋਂ ਮਿਲਿਆ। ਪਿਆਰਿਓ, ਬਾਬਾ ਜੀ ਦੇ ਜੀਵਨ ਕੌਤਕ ਤੋਂ ਇਲਾਵਾ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖਤ ਸੰਤ ਗਾਥਾ ਅਤੇ ਪਰਮ ਪਾਰਸ ਵੀ ਪੜ੍ਹ ਚੁੱਕੇ ਹਾਂ, ਜਿਨ੍ਹਾਂ ਨੂੰ ਕਿ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਸਾਖੀਆਂ ਅਤੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।